ਅਕਸਰ ਤੁਸੀਂ ਭਾਰ ਘਟਾਉਣ ਦੇ ਲਈ ਕੋਈ ਨਾ ਕੋਈ ਪ੍ਰੋਟੀਨ ਦੀ ਵਰਤੋਂ ਜ਼ਰੂਰ ਕਰਦੇ ਹੋ। ਜਿਹੜੇ ਲੋਕ ਜਿਮ ਜਾਂਦੇ ਨੇ ਜਾਂ ਫਿਰ ਕਿਸੇ ਦੇ ਜੋ ਕਿ ਕਹਿਣੇ ਦੇ ਉੱਤੇ ਆ ਕੇ Protein Powder ਦੀ ਵਰਤੋਂ ਕਰਦੇ ਨੇ, ਪਰ Protein Powder ਦੇ ਵਿੱਚ ਭੁੱਲ ਕੇ ਵੀ ਇਹ ਚੀਜ਼ਾਂ ਨਹੀਂ ਮਿਲਾਉਣੀਆਂ ਚਾਹੀਦੀਆਂ, ਨਹੀਂ ਤੇ ਤੁਹਾਡੇ ਸਰੀਰ ਦੇ ਉੱਤੇ ਫਾਇਦੇ ਦੀ ਥਾਂ ਨੁਕਸਾਨ ਹੋ ਸਕਦਾ ਹੈ। ਦਰਅਸਲ ਅਸੀਂ ਸਾਰੇ ਜਾਣਦੇ ਹਾਂ ਕਿ ਪ੍ਰੋਟੀਨ ਸਾਡੇ ਸਰੀਰ ਦੇ ਲਈ ਕਿੰਨਾ ਮਹੱਤਵਪੂਰਨ ਹੈ, ਭਾਵੇਂ ਉਹ ਭਾਰ ਘਟਾਉਣ ਦੇ ਲਈ ਹੋਵੇ। ਤਾਂ ਦੱਸ ਦਈਏ ਕਿ ਇਸ ਪੂਰੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ Protein Powder ਦੇ ਵਿੱਚ ਕਿਹੜੀ ਚੀਜ਼ ਤੁਹਾਨੂੰ ਨਹੀਂ ਮਿਲਾਣੀ ਚਾਹੀਦੀ ਹੈ। ਤਾਂ ਬਹੁਤ ਸਾਰੇ Protein Powder ਦੇ ਵਿੱਚ ਲੈਡ, ਕੈਡਮੀਅਮ ਅਤੇ ਆਰਸੈਨਿਕ ਵਰਗੀਆਂ ਧਾਤਾਂ ਪਾਈਆਂ ਗਈਆਂ ਨੇ। ਇਹ ਹੌਲੀ-ਹੌਲੀ ਸਰੀਰ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਅਤੇ ਗੁਰਦੇ, ਦਿਮਾਗੀ ਪ੍ਰਣਾਲੀ ਅਤੇ ਇੱਥੋਂ ਤੱਕ ਕਿ ਕੈਂਸਰ ਦਾ ਵੀ ਕਾਰਨ ਬਣ ਸਕਦਾ ਹੈ। ਇਸ ਲਈ ਹਮੇਸ਼ਾ ਥਰਡ ਪਾਰਟੀ ਟੈਸਟਿੰਗ ਵਾਲੇ ਜੋ ਕਿ ਪ੍ਰਮਾਣਿਤ ਪ੍ਰੋਡਕਟ ਹੀ ਚੁਣੋ। ਬਹੁਤ ਸਾਰੇ ਬ੍ਰਾਂਡ ਸਵਾਦ ਵਧਾਉਣ ਅਤੇ ਜੋ ਕਿ ਸੁਕਰਾਲੋਜ਼ ਜਾਂ ਫਿਰ ਐਸਪਾਰਟੈਮ ਵਰਗੇ ਨਕਲੀ ਮਿੱਠੇ ਪਦਾਰਥ ਪਾਉਂਦੇ ਨੇ। ਇਹ ਖੰਡ ਦੇ ਬੱਦਲ ਹੁੰਦੇ ਨੇ, ਪਰ ਇਹ ਮੈਟਾਬੋਲਿਜ਼ਮ ਨੂੰ ਗੜਬੜ ਕਰਦੇ ਨੇ ਅਤੇ ਭੁੱਖ ਨੂੰ ਕੰਟਰੋਲ ਕਰਨ ਦੀ ਸਮਰੱਥਾ ਵਿਗਾੜਦੇ ਨੇ। ਤਾਂ ਸਟੀਵੀਆ ਜਾਂ ਫਿਰ ਮੌਂਕ ਫਰੂਟ ਵਰਗੇ ਨੈਚੁਰਲ ਸਵੀਟਨਰ ਵਾਲੇ ਪ੍ਰੋਡਕਟ ਚੁਣੋ ਤੇ ਕੁਝ ਪ੍ਰੋਟੀਨ ਪਾਊਡਰਾਂ ਦੇ ਵਿੱਚ ਕੈਰੇਜੀਨਨ ਜਾਂ ਫਿਰ ਥੈਨਲ ਗਮ ਵਰਗੇ ਫਿਲਰ ਹੁੰਦੇ ਨੇ, ਜੋ ਉਹਨਾਂ ਨੂੰ ਸੁੰਗਣਾ ਜਾਂ ਫਿਰ ਨਰਮ ਕਰਦੇ ਨੇ। ਇਹ ਸਸਤੇ ਜੋ ਕਿ ਐਡੀਟਿਵ ਪੇਟ ਖਰਾਬ ਜਾਂ ਫਿਰ ਗੈਸ, ਸੋਜ ਜਾਂ ਫਿਰ ਐਲਰਜੀ ਵਾਲੀਆਂ ਪਰੇਸ਼ਾਨੀਆਂ ਪੈਦਾ ਕਰ ਸਕਦੇ ਨੇ। ਜਿੰਨੀਆਂ ਘੱਟ ਸਮੱਗਰੀਆਂ, ਉਹ ਉਨਾ ਵਧੀਆ Protein Powder ਹੁੰਦਾ ਹੈ। ਕੁਝ ਕੰਪਨੀਆਂ ਸਵਾਦ ਵਧਾਉਣ ਜਾਂ ਫਿਰ ਪਾਊਡਰ ਦੀ ਸ਼ੈਲਫ ਲਾਈਫ ਵਧਾਉਣ ਦੇ ਲਈ ਹਾਈਡਰੋਜਨੇਟਿਡ ਤੇਲ ਪਾਉਂਦੀਆਂ ਨੇ। ਇਹ ਤੇਲ ਸਰੀਰ ਦੇ ਵਿੱਚ ਸੋਜਸ਼ ਅਤੇ ਦਿਲ ਦੀ ਬਿਮਾਰੀ ਦੇ ਜੋਖਮ ਨੂੰ ਵਧਾਉਂਦੇ ਨੇ। ਖਰੀਦਣ ਤੋਂ ਪਹਿਲਾਂ ਲੇਬਲ ਧਿਆਨ ਦੇ ਨਾਲ ਜ਼ਰੂਰ ਪੜ੍ਹੋ ਅਤੇ ਉਹਨਾਂ ਉਤਪਾਦਾਂ ਤੋਂ ਬਚੋ ਜਿਨ੍ਹਾਂ ਦੇ ਵਿੱਚ ਹਾਈਡਰੋਜਨੇਟਿਡ ਤੇਲ ਹੁੰਦਾ ਹੈ। ਇੱਕ ਚੰਗੇ Protein Powder ਦੀ ਪਛਾਣ ਇੱਕ ਛੋਟੀ ਅਤੇ ਸਮਝਣਯੋਗ ਸਮੱਗਰੀ ਦੀ ਲਿਸਟ ਹੁੰਦੀ ਹੈ। ਜੇਕਰ ਸਮੱਗਰੀ ਦੀ ਲਿਸਟ ਬਹੁਤ ਲੰਬੀ ਹੈ ਅਤੇ ਨਾਮ ਗੁੰਝਲਦਾਰ ਲੱਗਦੇ ਨੇ, ਤਾਂ ਇਸ ਦੇ ਵਿੱਚ ਜੋ ਕਿ ਐਡੀਟਿਵ ਹੋਣ ਦੀ ਸੰਭਾਵਨਾ ਹੈ। ਇੱਕ ਸਧਾਰਨ ਫਾਰਮੂਲਾ ਹਮੇਸ਼ਾ ਵਧੇਰੇ ਭਰੋਸੇਮੰਦ ਹੁੰਦਾ ਹੈਗਾ। ਬਾਜ਼ਾਰ ਦੇ ਵਿੱਚ ਬਹੁਤ ਸਾਰੇ Protein Powder ਬਿਨਾਂ ਜਾਂਚ ਦੇ ਵੇਚੇ ਜਾਂਦੇ ਨੇ। ਇਸ ਦੇ ਲਈ ਸਿਰਫ ਥਰਡ ਪਾਰਟੀ ਦੇ ਲੈਬ ਟੈਸਟ ਕੀਤੇ ਅਤੇ ਪ੍ਰਮਾਣਿਤ ਬ੍ਰਾਂਡਾਂ ਦੀ ਹੀ ਚੋਣ ਕਰੋ। ਉਹ ਕੰਪਨੀਆਂ ਜੋ ਕਿ ਜਨਤਕ ਤੌਰ ਦੇ ਉੱਤੇ ਆਪਣੇ ਨਤੀਜਿਆਂ ਦਾ ਖੁਲਾਸਾ ਕਰਦੀਆਂ ਨੇ, ਉਹਨਾਂ ਨੂੰ ਵਧੇਰੇ ਭਰੋਸੇਮੰਦ ਮੰਨਿਆ ਜਾਂਦਾ ਹੈਗਾ। ਇਹ ਤੁਹਾਨੂੰ ਉਹਨਾਂ ਦੀ ਗੁਣਵੱਤਾ ਅਤੇ ਸੁਰੱਖਿਆ ਦੇ ਉੱਤੇ ਭਰੋਸਾ ਰਹਿੰਦਾ ਹੈਗਾ। ਜੇਕਰ ਤੁਸੀਂ ਡੇਅਰੀ ਤੋਂ ਜੋ ਕਿ ਬਚਦੇ ਹੋ ਜਾਂ ਫਿਰ ਤਾਂ ਮਟਰ, ਚੌਲ ਜਾਂ ਫਿਰ ਭੰਗ ਵਰਗੇ ਪੌਦੇ ਆਧਾਰਿਤ ਪ੍ਰੋਟੀਨ ਬਿਹਤਰ ਵਿਕਲਪ ਹੁੰਦੇ ਨੇ। ਦੂਜੇ ਪਾਸੇ ਮੱਕੀ ਪ੍ਰੋਟੀਨ ਪਚਣ ਦੇ ਵਿੱਚ ਵੀ ਤੇਜ਼ ਹੁੰਦਾ ਹੈ, ਪਰ ਲੈਕਟੋਜ਼ ਸਹਿਣਸ਼ੀਲ ਵਿਅਕਤੀਆਂ ਦੇ ਲਈ ਢੁਕਵਾਂ ਨਹੀਂ ਹੁੰਦਾ। ਪ੍ਰਤੀ ਸਰਵਿੰਗ 20 ਤੋਂ 25 ਗ੍ਰਾਮ ਪ੍ਰੋਟੀਨ ਕਾਫੀ ਮੰਨਿਆ ਜਾਂਦਾ ਹੈ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਜੋ ਕਿ Protein Powder ਬਹੁਤ ਜ਼ਿਆਦਾ ਪੀਂਦੇ ਨੇ, ਪਰ ਕਈ ਵਾਰੀ Protein Powder ਦੀ ਪਛਾਣ ਨਾ ਹੋਣ ਕਰਕੇ ਉਹ ਕੋਈ ਵੀ Protein Powder ਪੀਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਉੱਤੇ ਜ਼ਿਆਦਾ ਇਫੈਕਟਿਵ ਕਰਦਾ ਹੈ।